Tariff, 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 ਬਹੁਤ ਆਪਾਂ ਇਹ ਸ਼ਬਦ ਸੁਣਿਆ ਹੈਗਾ ਤੇ ਇਹ ਲਾ ਰਿਹਾ ਹੈ ਅਮਰੀਕਾ ਇੰਡੀਆ ਤੇ। ਇਕੱਲੇ ਇੰਡੀਆ ਤੇ ਨਹੀਂ ਲਾ ਰਿਹਾ, china ਤੇ ਲਾ ਰਿਹਾ, ਕੈਨੇਡਾ ਤੇ ਲਾ ਰਿਹਾ, ਯੂਰਪ ਤੇ ਲਾ ਰਿਹਾ ਤੇ ਹੋਰ ਵੀ ਕੰਟਰੀਜ਼ ਤੇ ਲਾ ਰਿਹਾ। ਅੱਗੇ ਵਧਣ ਤੋਂ ਪਹਿਲਾਂ ਆਪਾਂ ਜਾਣਨਾ ਚਾਹਾਂਗੇ tariff ਹੈ ਕੀ। ਬੇਸਿਕਲੀ ਇਹਨੂੰ ਸਮਝ ਲਓ ਸਿੰਪਲ ਭਾਸ਼ਾ 'ਚ tax ਹੈ। ਮੈਂ ਹੁਣ ਇੱਥੇ ਕੁਝ ਬਣਾਇਆ ਤੇ ਮੈਂ ਉਹ ਅਮਰੀਕਾ 'ਚ ਵੇਚਣਾ ਹੈ। ਆਪਾਂ ਲੁਧਿਆਣੇ ਵਾਲੇ ਹੈਗੇ ਆ, ਟੀ-ਸ਼ਰਟ ਬਣਾਈ। ਹੁਣ ਆਪਾਂ ਟੀ-ਸ਼ਰਟ ਬਣਾਈ ਇੱਥੇ ਪੰਜ ਸੌ ਰੁਪਏ ਦੀ ਤੇ ਆਪਾਂ ਅਮਰੀਕਾ ਵੇਚਣੀ ਹੈ। ਪੰਜ ਸੌ ਰੁਪਈਆ ਜਿਹੜਾ ਹੈ ਆਪਣੀ ਜਿਹੜੀ ਹੈ ਸੈਲਿੰਗ ਪ੍ਰਾਈਸ ਹੈ, ਆਪਾਂ ਪੰਜ ਸੌ ਰੁਪਏ ਤੇ ਵੇਚਾਂਗੇ। ਹੁਣ ਅਮਰੀਕਾ ਵਾਲੇ ਉੱਤੇ ਲਾ ਰਹੇ ਨੇ tax ਪੱਚੀ ਪਰਸੈਂਟ। ਪੰਜ ਸੌ ਦਾ ਪੱਚੀ ਪਰਸੈਂਟ ਹੋ ਗਿਆ ਜੀ ਇੱਕ ਸੌ ਪੱਚੀ ਰੁਪਏ। ਤੇ ਹੁਣ ਉੱਥੇ ਜਿਹੜਾ ਵੀ ਇੰਪੋਰਟਰ ਜਿਹੜਾ ਹੈਗਾ ਹੈ ਸਾਡਾ ਮਾਲ ਖਰੀਦ ਰਿਹਾ, ਉਹ ਪੰਜ ਸੌ ਵਾਲੀ ਟੀ-ਸ਼ਰਟ ਖਰੀਦੂਗਾ ਛੇ ਸੌ ਪੱਚੀ ਤੇ। ਹੁਣ ਉਹ ਛੇ ਸੌ ਪੱਚੀ 'ਚ ਆਪਣਾ ਪ੍ਰੋਫਿਟ ਮਾਰਜਨ ਵੀ ਐਡ ਕਰੂਗਾ, ਫਿਰ ਉਹ ਸ਼ਰਟ ਹੋਰ ਮਹਿੰਗੀ ਹੋ ਜੂਗੀ। ਸਪੋਜ਼ ਉਹਨੇ ਸੌ ਰੁਪਈਆ ਆਪਣਾ ਪ੍ਰੋਫਿਟ ਮਾਰਜਨ ਐਡ ਕਰ ਲਿਆ, ਛੇ ਸੌ ਪੱਚੀ ਤੇ ਸੌ ਹੋ ਗਿਆ ਜੀ ਸੱਤ ਸੌ ਪੱਚੀ। ਤੇ ਜਿਹੜੀ ਚੀਜ਼ ਆਪਾਂ ਪੰਜ ਸੌ ਰੁਪਏ ਦੀ ਵੇਚ ਰਹੇ ਹਾਂ, ਉਹ ਉਸ ਚੀਜ਼ ਨੂੰ ਜਿਹੜਾ ਹੈਗਾ ਹੈ ਸੱਤ ਸੌ ਪੱਚੀ ਤੇ ਵੇਚੂਗਾ। ਹੁਣ ਇਹਦੇ ਵਿੱਚੋਂ ਤੁਸੀਂ tariff ਹਟਾ ਦਿਓ ਇੱਕ ਸੌ ਪੱਚੀ ਰੁਪਏ, ਫਿਰ ਉਹ ਵੇਚੂਗਾ ਛੇ ਸੌ ਰੁਪਏ ਦੀ। ਹੁਣ ਤੁਸੀਂ ਕਹੋਗੇ ਫਿਰ ਕੀ ਹੈ, ਵੇਚ ਦਿਓ ਉੱਥੇ। ਜਨਾਬ, ਕੱਲੀ ਟੀ-ਸ਼ਰਟ ਅਸੀਂ ਥੋੜ੍ਹੀ ਬਣਾਉਂਦੇ ਹਾਂ, ਟੀ-ਸ਼ਰਟ ਤਾਂ ਬੰਗਲਾਦੇਸ਼ ਤੋਂ ਵੀ ਬਣਦੀ ਹੈ, ਟੀ-ਸ਼ਰਟ ਅਮਰੀਕਾ ਵਾਲੇ ਆਪ ਵੀ ਬਣਾਉਂਦੇ ਆ। ਉਹ ਸਾਡੀ ਟੀ-ਸ਼ਰਟ ਤਾਂ ਹੀ ਖਰੀਦਣਗੇ ਨਾ ਜੇ ਸਸਤੀ ਹੋਊਗੀ। ਜਿਹੜਾ ਇੰਪੋਰਟਰ ਹੈ ਅਮਰੀਕਾ ਦਾ, ਉਹ ਸਾਡੇ ਤੋਂ ਮਾਲ ਤਾਂ ਹੀ ਖਰੀਦੂਗਾ ਨਾ ਜੇ ਸਾਡੇ ਕੰਪੀਟੀਟਰ ਤੋਂ ਸਸਤਾ ਹੋਊਗਾ। ਹੁਣ ਸਾਡੇ ਕੰਪੀਟੀਟਰ ਤੋਂ ਉਹ ਸਸਤਾ ਹੈ ਨਹੀਂ, ਤੇ ਫਿਰ ਅਲਟੀਮੇਟਲੀ ਉਹ ਸਾਡਾ ਮਾਲ ਨਹੀਂ ਖਰੀਦੂਗਾ, ਜਿੱਥੋਂ ਸਸਤਾ ਮਿਲਦਾ ਉੱਥੋਂ ਖਰੀਦੂਗਾ। ਇਹਨੂੰ ਕਹਿੰਦੇ ਆ tariff. ਇਹ ਇਕੱਲਾ ਅਮਰੀਕਾ ਨਹੀਂ ਲਾਉਂਦਾ, ਸਾਰੇ ਹੀ ਲਾਉਂਦੇ ਆ, ਅਸੀਂ ਵੀ ਲਾਉਂਦੇ ਆ। ਕਿਉਂ ਲਾਉਂਦੇ ਆ? ਤਾਂ ਕਿ ਜਿਹੜਾ ਸਾਡੇ ਦੇਸ਼ 'ਚ ਜਿਹੜਾ ਸਾਡਾ ਆਪਣਾ ਵਪਾਰੀ ਹੈ, ਮੇਕ ਇਨ ਇੰਡੀਆ, ਉਹ ਜੇ ਬਾਹਰਲੇ ਕੰਪੀਟੀਸ਼ਨ ਨੂੰ ਫੇਸ ਕਰੇਗਾ, ਉਹ ਅੰਦਰਲੇ ਕੰਪੀਟੀਸ਼ਨ ਨੂੰ ਵੀ ਫੇਸ ਕਰੇ, ਬਾਹਰਲੇ ਕੰਪੀਟੀਸ਼ਨ ਨੂੰ ਵੀ ਫੇਸ ਕਰੇ। ਤੇ ਹਰੇਕ ਕੰਟਰੀ ਜਿਹੜੀ ਹੈ ਉਹ ਆਪਣੇ ਕੁਝ ਜਿਹੜੇ ਸੈਗਮੈਂਟਸ ਨੇ ਉਹਨਾਂ ਨੂੰ ਬਚਾਉਂਦੀ ਹੈ tariff ਲਾ ਕੇ। ਜਿੱਦਾਂ ਇੰਡੀਆ ਵਾਲੇ dairy products, agriculture, medical equipment, ਇਹਨਾਂ ਤੇ tariff ਲਾ ਦਿੰਦੇ ਆ ਤਾਂ ਕਿ ਜਿਹੜਾ ਬਾਹਰਲਾ ਮਾਲ ਆਊਗਾ ਉਹ ਮਹਿੰਗਾ ਹੋਵੇ ਤੇ ਪ੍ਰਮੋਟ ਕਿਹਨੂੰ ਕੀਤਾ ਜਾਵੇ, ਆਪਣੇ ਖੁਦ ਦੇ ਦੇਸ਼ ਦੀ ਜਿਹੜੀ ਪ੍ਰੋਡਕਸ਼ਨ ਹੈ ਉਹਨੂੰ। ਇਹ ਹੈਗਾ ਹੈ ਮਾਮਲਾ tariff ਦਾ। ਹੁਣ ਅਮਰੀਕਾ tariff ਕਿਉਂ ਲਾ ਰਿਹਾ? ਦੇਖੋ, ਬਹੁਤ ਸਾਰੇ ਕਾਰਨ ਨੇ। ਕੁਝ ਤਾਂ ਜਿਹੜਾ ਅਮਰੀਕਾ ਕਹਿੰਦਾ ਕਿ ਜੀ ਮੇਰੇ ਆਹ ਕਾਰਨ ਨੇ, ਮੈਂ ਇਸ ਕਰਕੇ ਲਾ ਰਿਹਾ, ਤੇ ਕੁਝ ਜਿਹੜਾ ਉਹ ਨਹੀਂ ਕਹਿੰਦਾ, ਜਿਹੜਾ ਕਿ ਹੋ ਸਕਦਾ ਅਸਲੀ ਕਾਰਨ ਹੋਣ। ਹੁਣ ਸਭ ਤੋਂ ਵੱਡੀ ਗੱਲ, ਇਹ tariff ਤਾਂ ਸਾਰਿਆਂ ਤੇ ਹੀ ਲੱਗ ਰਿਹਾ।
ਕਿਉਂ ਲੱਗ ਰਿਹਾ? Because ਜਦੋਂ ਦੇ trump ਜੀ ਆਏ ਨੇ, ਉਹਨਾਂ ਦੀ ਪਾਲਿਸੀ ਹੈ ਅਮਰੀਕਾ ਨੂੰ ਅੱਗੇ ਰੱਖਣਾ, ਪ੍ਰੋਟੈਕਟ ਅਮਰੀਕਾ, ਵੀ ਆਪਾਂ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਜਿਹਦੇ ਕਰਕੇ ਉਹ ਹਰੇਕ ਕੰਟਰੀ ਦੇ ਨਾਲ tariff ਲਾ ਰਿਹਾ। china ਦੇ ਵੀ ਲਾਏ, ਲੇਕਿਨ china ਜਿਹੜਾ ਹੈਗਾ ਹੈ ਉਹ ਇੱਕ ਸੁਪਰ ਪਾਵਰ ਹੈ, ਉਹ ਲੜ ਪਿਆ। ਉਹ ਕਿੱਦਾਂ ਲੜ ਪਿਆ ਤੇ ਕਿੱਦਾਂ ਸਰਵਾਈਵ ਹੋ ਗਿਆ? ਕਿਉਂਕਿ china ਕੋਲ ਆਪਣਾ ਸਭ ਕੁਝ ਹੈ। ਉਹਦੇ ਕੋਲ ਨਾ ਇੱਕ ਬੜੀ ਇੰਪੋਰਟੈਂਟ ਚੀਜ਼ ਹੈ, ਰੇਅਰ ਅਰਥ ਐਲੀਮੈਂਟ, ਮੈਗਨੇਟ ਹੋ ਗਿਆ, ਹੋਰ ਜਿਹੜੇ ਧਰਤੀ ਤੋਂ ਖਣਿਜ ਨਿਕਲਦੇ ਨੇ, ਉਹ ਨਾ ਇਲੈਕਟ੍ਰੋਨਿਕ ਵਹੀਕਲ 'ਚ ਵੀ ਲੱਗਦੇ ਆ, ਸੈਮੀ ਕੰਡਕਟਰ 'ਚ ਵੀ ਲੱਗਦੇ ਆ, ਐਸੀ ਚੀਜ਼ਾਂ 'ਚ ਲੱਗਦੇ ਆ ਜਿਸ ਤੋਂ ਬਿਨਾਂ ਇਲੈਕਟ੍ਰੋਨਿਕਸ ਦੀ ਕੋਈ ਵੀ ਚੀਜ਼ ਨਹੀਂ ਬਣ ਸਕਦੀ। ਉਹਦਾ ਭੰਡਾਰ china ਕੋਲ ਹੈ। ਉਹਨਾਂ ਨੇ ਸੌ ਪਰਸੈਂਟ ਲਾਇਆ tariff, ਉਹਨੇ ਅੱਗੇ ਸੌ ਪਰਸੈਂਟ ਲਾਤਾ, ਉਹਨੇ ਢਾਈ ਸੌ ਲਾਇਆ, ਉਹਨੇ ਅੱਗੇ ਢਾਈ ਸੌ ਲਾਤਾ। ਚਲੋ ਹੁਣ ਸਾਡੇ ਕੋਲ ਇੰਨਾ tariff ਤਾਂ, ਇੰਨਾ ਸਾਡੇ ਕੋਲ ਅਰਥ ਐਲੀਮੈਂਟ ਤਾਂ ਹੈ ਨਹੀਂ, ਤੇ ਅਸੀਂ ਇੰਨੀ ਵੱਡੀ ਹਜੇ ਸੁਪਰ ਪਾਵਰ ਵੀ ਨਹੀਂ ਹੈਗੇ। ਬਣਾਂਗੇ, ਲੇਕਿਨ ਹਜੇ ਨਹੀਂ ਹੈਗੇ। ਅਸੀਂ ਬਹੁਤ ਸਾਰੀ ਚੀਜ਼ਾਂ ਵਾਸਤੇ ਯੂ ਐਸ ਤੇ ਡਿਪੈਂਡ ਹਾਂ, ਜਿੱਦਾਂ ਆਪਣੇ ਜਿਹੜੀ ਜਹਾਜ਼ ਹੈ, ਚਾਹੇ ਉਹ ਉੱਡਣ ਵਾਲੇ ਹੋਣ, ਸਾਰੇ ਉੱਡਦੇ ਆ, ਮਤਲਬ ਚਾਹੇ ਉਹ ਯਾਤਰੀ ਵਾਲੇ ਜਹਾਜ਼ ਹੋਣ, ਚਾਹੇ ਉਹ ਡਿਫੈਂਸ ਵਾਲੇ, ਆਰਮੀ ਵਾਲੇ ਜਹਾਜ਼ ਹੋਣ, ਆਪਾਂ ਨੂੰ ਜਾਂ russia ਤੋਂ ਲੈਣੇ ਪੈਂਦੇ ਆ, ਜਾਂ ਫਰਾਂਸ ਤੋਂ ਲੈਣੇ ਪੈਂਦੇ ਆ, ਜਾਂ ਯੂ ਐਸ ਤੋਂ ਲੈਣੇ ਪੈਂਦੇ ਆ। ਹੁਣ ਜਿਹੜੀ ਇਹ tariff ਹੈ, ਜਿਹੜਾ ਯੂ ਐਸ ਹੈ ਉਹ ਜਿਹੜੇ ਕਾਰਨ ਦਿੰਦਾ ਹੈ, ਸਭ ਤੋਂ ਪਹਿਲਾ ਕਾਰਨ ਉਹ ਦਿੰਦਾ ਹੈਗਾ ਹੈ ਬਈ ਟ੍ਰੇਡ ਦੇ ਵਿੱਚ, ਵਪਾਰ ਦੇ ਵਿੱਚ ਇੰਬੈਲੈਂਸ ਹੈ, ਉੱਪਰ ਨੀਚ ਹੈ। ਇਹਨੂੰ ਵੀ ਸਿੰਪਲ ਭਾਸ਼ਾ 'ਚ ਸਮਝੋ। ਆਪਾਂ ਯੂ ਐਸ ਦੇ ਨਾਲ ਵਪਾਰ ਕਰਦੇ ਹਾਂ, ਆਪਾਂ ਯੂ ਐਸ ਨੂੰ ਮਾਲ ਐਕਸਪੋਰਟ ਕਰਦੇ ਹਾਂ ਇੱਕ ਹਜ਼ਾਰ ਕਰੋੜ ਦਾ, ਤੇ ਯੂ ਐਸ ਤੋਂ ਆਪਾਂ ਮਾਲ ਮੰਗਾਉਂਦੇ ਹਾਂ ਸਾਢੇ ਪੰਜ ਸੌ ਕਰੋੜ ਦਾ। ਤੇ ਹੁਣ ਸਾਢੇ ਚਾਰ ਸੌ ਕਰੋੜ ਜਿਹੜਾ ਹੈਗਾ ਹੈ ਉਹ ਸਾਡੇ ਵੱਲ ਜ਼ਿਆਦਾ, ਉਹਨਾਂ ਵੱਲ ਘੱਟ ਹੈ। ਇਹਨੂੰ ਬੋਲਦੇ ਆ ਟ੍ਰੇਡ ਡੈਫਿਸਿਟ। ਡੈਫਿਸਿਟ ਮੀਨਸ ਕਮੀ, ਟ੍ਰੇਡ ਮੀਨਸ ਵਪਾਰ, ਵਪਾਰ ਦੀ ਕਮੀ। ਤੇ trump ਜੀ ਕਹਿੰਦੇ ਨੇ ਇਹਨੂੰ ਬੈਲੈਂਸ ਕਰੋ, ਇੱਦਾਂ ਨਹੀਂ ਹੋਊਗਾ ਵੀ ਤੁਸੀਂ ਸਾਰਾ ਜਿਹੜਾ ਮਾਲ ਹੈ ਉਹ ਸਾਡੇ ਕੋਲ ਵੇਚੀ ਜਾਓ ਤੇ ਸਾਡੇ ਕੋਲੋਂ ਲਓ ਨਾ। ਤੇ ਉਹ ਕਹਿੰਦਾ ਜੀ ਫੇਅਰ ਟ੍ਰੇਡ ਖੇਡੋ, ਪਚਵੰਜਾ ਪੰਤਾਲੀ ਹੋ ਸਕਦਾ, ਸੱਠ ਚਾਲੀ ਵੀ ਹੋ ਸਕਦਾ, ਲੇਕਿਨ ਜ਼ਿਆਦਾ ਗੈਪ ਉਹਨਾਂ ਦੇ ਕੰਟਰੀ ਵਾਸਤੇ ਨੁਕਸਾਨਦਾਇਕ ਹੈ। ਇਹ ਹੈਗਾ ਹੈ ਉਹਨਾਂ ਦਾ ਦਿੱਤਾ ਹੋਇਆ ਪਹਿਲਾ ਕਾਰਨ, ਟ੍ਰੇਡ ਇੰਬੈਲੈਂਸ। ਦੋ ਹਜ਼ਾਰ ਉੱਨੀ ਦੇ ਵਿੱਚ ਅਮਰੀਕਾ ਨੇ ਇੱਕ ਸਿਸਟਮ ਨੂੰ ਬੰਦ ਕਰਤਾ। ਸਿਸਟਮ ਦਾ ਨਾਮ ਸੀ G S P, Generalized System of Preferences। ਹੁਣ ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਹੈ ਕਿ ਉਹ ਭਾਰਤ ਨਾਲ ਕੁਝ ਜਿਹੜੀ ਚੀਜ਼ਾਂ ਨੇ ਉਹਨਾਂ ਦੇ ਵਿੱਚ ਉਹ ਇਹਨਾਂ ਨੂੰ ਪਹਿਲ ਦਿੰਦਾ ਹੈ, ਪ੍ਰੈਫਰੈਂਸ ਦਿੰਦਾ। ਇਸ ਸਿਸਟਮ ਦੇ ਚੱਲਦੇ ਹੋਏ ਭਾਰਤ ਜਿਹੜਾ ਹੈ ਉਹ ਕੁਝ ਪ੍ਰੋਡਕਟਸ ਐਸੇ ਸੀਗੇ ਜਿਹੜਾ ਉਹ ਅਮਰੀਕਾ 'ਚ ਵੇਚ ਰਿਹਾ ਸੀ ਜ਼ੀਰੋ ਡਿਊਟੀ ਤੇ, ਮਤਲਬ ਕੋਈ tax ਨਹੀਂ, ਕੋਈ tariff ਨਹੀਂ।
ਤੇ ਅਮਰੀਕਾ ਨੇ ਇਹ ਬੰਦ ਕਰਤਾ, ਵਿਡਰਾਅ ਕਰ ਲਿਆ, ਵਾਪਸ ਲੈ ਲਿਆ। ਅਮਰੀਕਾ ਕਹਿੰਦਾ ਜੀ ਤੁਸੀਂ ਸਾਡੇ ਦੇਸ਼ ਦੀ ਕੰਪਨੀਆਂ ਨੂੰ ਆਪਣੇ ਐਗਰੀਕਲਚਰ ਦੇ ਸੈਕਟਰ 'ਚ ਨਹੀਂ ਆਣ ਦਿੰਦੇ, ਤੁਸੀਂ ਉਹਨਾਂ ਨੂੰ ਡੇਅਰੀ ਪ੍ਰੋਡਕਟ ਦੇ ਸੈਕਟਰ 'ਚ ਨਹੀਂ ਆਣ ਦਿੰਦੇ, ਤੁਸੀਂ ਉਹਨਾਂ ਨੂੰ ਮੈਡੀਕਲ ਇਕਵਿਪਮੈਂਟ ਦੇ ਸੈਕਟਰ 'ਚ ਨਹੀਂ ਆਣ ਦਿੰਦੇ। ਤੇ ਉਹ ਕਹਿੰਦੇ ਜੀ ਤੁਸੀਂ ਸਾਨੂੰ ਆਣ ਨਹੀਂ ਦਿੰਦੇ ਤਾਂ ਅਸੀਂ ਤੁਹਾਨੂੰ ਆ ਪ੍ਰੈਫਰੈਂਸ ਦੇਣੀ ਜਿਹੜੀ ਹੈ ਬੰਦ ਕਰਤੀ। ਠੀਕ ਹੈ ਜੀ, ਬੰਦ ਕਰਤੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਅਮਰੀਕਾ ਨੇ ਐਲੂਮੀਨੀਅਮ ਤੇ ਸਟੀਲ ਦੇ ਉੱਤੇ tariff ਲਗਾਤੇ ਤੇ ਬਦਲੇ ਦੇ ਵਿੱਚ india ਨੇ ਅਮਰੀਕਾ ਤੋਂ ਆਉਣ ਵਾਲਾ ਬਦਾਮ ਜਿਹੜਾ ਸੀਗਾ, ਦਾਲਾਂ ਸੀਗੀਆਂ, ਸੇਬ ਸੀਗਾ, ਉਹ 'ਤੇ tariff ਲਾਤਾ। ਹੁਣ ਜਿਹੜਾ ਇਹ G S P, Generalised System of Preference ਜਿਹੜਾ ਹੈ, ਜਦੋਂ ਵਿਡਰਾਅ ਹੋ ਗਿਆ ਤੇ india ਜਿਹੜਾ ਮਾਲ ਉੱਥੇ ਭੇਜ ਰਿਹਾ ਸੀਗਾ ਉਹ 'ਤੇ ਜ਼ਿਆਦਾ ਟੈਰਿਫਸ ਜਿਹੜੇ ਸੀਗੇ ਉਹ india ਵਾਲਿਆਂ ਨੂੰ ਪੇ ਕਰਨੇ ਪੈ ਗਏ, ਮਤਲਬ india ਦਾ ਸਮਾਨ ਮਹਿੰਗਾ ਹੋ ਗਿਆ। ਫੇਰ ਜੀ ਯੂ ਐਸ ਕਹਿੰਦਾ ਹੈਗਾ ਹੈ ਕਿ ਕੁਝ ਸਾਡੇ ਪ੍ਰੋਡਕਟ ਨੇ ਜਿਹੜੇ india 'ਚ ਜਦੋਂ ਆਉਂਦੇ ਨੇ ਤੇ ਉੱਥੇ ਉਹ ਬਹੁਤ ਜ਼ਿਆਦਾ ਹਾਈ ਡਿਊਟੀ ਲਾਉਂਦੇ ਆ। ਹੁਣ ਬੰਬੂ ਕਾਟ, ਆਪਣਾ ਬੰਬੂ ਕਾਟ, ਅਮਰੀਕਾ ਦਾ ਹਾਰਲੇ ਡੇਵਿਡਸਨ। ਹੁਣ ਹਾਰਲੇ ਡੇਵਿਡਸਨ ਦਾ ਬਾਈਕ ਜਿਹੜਾ ਦਸ ਬਾਰਾਂ ਲੱਖ ਤੋਂ ਚਾਲੂ ਹੁੰਦਾ india ਦੇ ਵਿੱਚ। ਇੰਨਾ ਮਹਿੰਗਾ ਕਿਉਂ? ਇੰਨਾ ਮਹਿੰਗਾ ਇਸ ਕਰਕੇ ਕਿਉਂਕਿ ਅਸੀਂ ਉੱਤੇ tariff ਲਾਤੇ। ਹੁਣ ਬਾਰਾਂ ਲੱਖ ਦਾ ਬਾਈਕ ਆਮ ਬੰਦਾ ਤਾਂ ਲੈ ਨਹੀਂ ਸਕਦਾ। ਫੇਰ ਕੀ ਹੋਇਆ, ਹਾਰਲੇ ਡੇਵਿਡਸਨ ਨੇ india 'ਚ ਹੀ ਆਪਣਾ ਇੱਕ ਪਲਾਂਟ ਲਾ ਲਿਆ, ਫੈਕਟਰੀ ਲਾ ਲਈ, ਤੇ ਹੁਣ ਉਹਨਾਂ ਨੂੰ ਉਹ tariff ਨਹੀਂ ਦੇਣਾ ਪੈਂਦਾ। ਤੇ trump ਜੀ ਨੂੰ ਇਹਦਾ ਹੀ ਜਿਹੜਾ ਹੈ ਉਹ ਗੁੱਸਾ ਹੈ। ਉਹ ਕਹਿੰਦਾ ਇਦਾਂ ਤਾਂ ਸਾਰੀ ਕੰਪਨੀਆਂ ਜਿਹੜੀਆਂ ਨੇ, ਜਿਹੜੀ ਅਮਰੀਕਾ ਦੀ ਕੰਪਨੀਆਂ ਨੇ, ਉਹ ਜਾ ਕੇ india 'ਚ ਜਾਂ ਦੂਸਰੇ ਦੇਸ਼ਾਂ 'ਚ ਜਾ ਕੇ ਫੈਕਟਰੀਆਂ ਲਾਣਗੇ, ਤੇ ਜੇ ਉਹ ਉਹਨਾਂ ਦੇ ਦੇਸ਼ 'ਚ ਜਾ ਕੇ ਫੈਕਟਰੀ ਲਾਣਗੇ ਤੇ ਰੁਜ਼ਗਾਰ ਵੀ ਉਹਨਾਂ ਦੇ ਦੇਸ਼ ਨੂੰ ਮਿਲੂਗਾ, tax ਵੀ ਉਹਨਾਂ ਦੇ ਦੇਸ਼ 'ਚ ਦੇਣਗੇ, ਖਪਤ ਵੀ ਉਹਨਾਂ ਦੇ ਦੇਸ਼ 'ਚ ਹੋਊਗੀ। ਇਸੇ ਕਰਕੇ ਤਾਂ ਇਹਨੇ apple ਨੂੰ ਕਿਹਾ ਕਿ ਭਾਈ ਮੈਂ tariff ਲਾ ਦੂੰਗਾ ਤੇਰੇ ਤੇ। ਜੇ ਜਦੋਂ ਇਹਨੇ tariff ਲਾਇਆ ਵੀ ਇਹਨੇ ਕਿਹਾ ਵੀ ਤੂੰ ਜਿਹੜਾ ਆਪਣਾ ਆਊਟਸੋਰਸ ਕਰਦੇ ਹੋ india ਤੋਂ, china ਤੋਂ, ਤੁਸੀਂ ਜਿਹੜੇ ਆਪਣੇ ਫੋਨ ਬਣਵਾਉਂਦੇ ਹੋ, ਉਹਨਾਂ ਨੂੰ ਤੁਸੀਂ ਅਮਰੀਕਾ 'ਚ ਬਣਵਾਓ। ਤੇ ਧੱਕੇ ਦੇ ਨਾਲ ਜਿਹੜਾ apple company ਦਾ ਸੀਈਓ ਹੈ ਟਿਮ ਕੁੱਕ, ਉਹ ਤੋਂ ਛੇ ਸੌ ਬਿਲੀਅਨ ਡਾਲਰ ਦੀ ਇਨਵੈਸਟਮੈਂਟ ਕਰਵਾ ਲਈ। ਜਿਹੜਾ ਟਿਮ ਕੁੱਕ ਸੀਗਾ ਉਹ trump ਦੇ ਆਫਿਸ 'ਚ ਵਾਸ਼ਿੰਗਟਨ ਜਾ ਕੇ ਕਹਿੰਦਾ ਜੀ ਠੀਕ ਹੈ, ਮੈਂ ਅਮਰੀਕਾ ਦੇ ਵਿੱਚ ਆਉਣ ਵਾਲੇ ਕੁਝ ਸਾਲਾਂ 'ਚ ਛੇ ਸੌ ਬਿਲੀਅਨ ਡਾਲਰ ਦੀ ਇਨਵੈਸਟਮੈਂਟ ਕਰੂੰਗਾ, ਅਮਰੀਕਾ ਫਸਟ। ਇਹ ਉਹਦੀ ਵਿਜ਼ਨ ਹੈ। ਉਹ ਗੱਲ ਅਲੱਗ ਹੈ ਕਿ ਉਹ ਆਪਣੀ ਵਿਜ਼ਨ ਦੇ ਵਿੱਚ ਖੁਦ ਹੀ ਜਿਹੜਾ ਹੈਗਾ ਹੈ ਫਸਦਾ ਜਾ ਰਿਹਾ। ਤੇ ਹੁਣ ਤੀਸਰਾ ਕਾਰਨ ਇਹ ਸੀ ਵੀ india ਵਾਲੇ ਜਿਹੜੇ ਨੇ ਉਹ ਅਮਰੀਕਾ ਦੇ ਗੁੱਡਸ ਤੇ ਡਿਊਟੀ ਜ਼ਿਆਦਾ ਲਾਉਂਦੇ ਆ। ਉਹ ਇਸ ਕਰਕੇ ਡਿਊਟੀ ਲਾਉਂਦੇ ਨੇ ਕਿ ਜੇ ਹਾਰਲੇ ਡੇਵਿਡਸਨ ਤੇ ਹੀਰੋ ਦਾ ਸਪਲੈਂਡਰ ਸੇਮ ਭਾਅ ਵਿਕਣ ਲੱਗ ਗਿਆ ਤੇ ਫਿਰ ਹੀਰੋ ਦਾ ਸਪਲੈਂਡਰ ਕਿਹਨੇ ਖਰੀਦਣਾ? ਫਿਰ ਜੀ india ਨੇ ਲਾਏ ਹੈ ਡਿਜੀਟਲ ਟੈਕਸਸ ਤੇ ਈ-ਕਾਮਰਸ ਦੇ ਰੂਲਸ ਚੇਂਜ ਕੀਤੇ ਆ। ਉਹ ਡਿਜੀਟਲ ਟੈਕਸਸ ਕੀ ਨੇ? ਹੁਣ ਅਮਰੀਕਾ ਦੀ ਕੰਪਨੀਆਂ ਨੇ Amazon, ਉਸ ਤੋਂ ਬਾਅਦ Facebook, Google, YouTube, ਇਹਨਾਂ ਤੇ ਭਾਰਤ ਦੀ ਸਰਕਾਰ ਨੇ ਦੋ ਪਰਸੈਂਟ ਦਾ ਜਿਹੜਾ ਹੈ ਡਿਜੀਟਲ tax ਲਾਇਆ।
ਤੇ ਅਮਰੀਕਾ ਕਹਿੰਦਾ ਹੈ ਜੀ ਵੀ ਇਹ ਤਾਂ ਭੇਦਭਾਵ ਹੋ ਗਿਆ, ਵੀ ਇਹ ਕੰਪਨੀਆਂ ਅਮਰੀਕਾ ਦੀਆਂ ਨੇ, ਤੁਸੀਂ ਇਹਨਾਂ ਤੇ ਦੋ ਪਰਸੈਂਟ tax ਲਾ ਰਹੇ ਹੋ, ਹੁਣ ਤੁਹਾਨੂੰ ਦੋ ਪਰਸੈਂਟ ਦਿਖ ਰਿਹਾ, ਲੇਕਿਨ ਇਹ ਦੋ ਪਰਸੈਂਟ ਕਰੋੜਾਂ ਰੁਪਿਆ 'ਚ ਹੈ, ਕਿਉਂਕਿ ਇਹਨਾਂ ਦੀ ਕਮਾਈ ਜਿਹੜੀ ਹੈ ਉਹ ਭਾਰਤ ਤੋਂ ਬਹੁਤ ਜ਼ਿਆਦਾ ਹੈ। ਹੁਣ ਜਿਹੜਾ ਭਾਰਤ ਤੇ ਉਹਨੇ tariff ਲਾਏ ਸੀਗੇ, ਉਹਨੇ ਇਹ ਤਾਂ ਕਾਰਨ ਉਹਨਾਂ ਨੇ ਦੱਸੇ ਵੀ ਮੈਂ ਇੱਕ ਇਹ ਚੀਜ਼ ਕਰਨਾ ਚਾਹੁੰਦਾ, ਇਹ ਚੀਜ਼ ਉਹ ਇਕੱਲਾ ਭਾਰਤ ਨਾਲ ਨਹੀਂ ਕਰਨਾ ਚਾਹੁੰਦੇ, ਸਾਰਿਆਂ ਨਾਲ ਕਰਨਾ ਚਾਹੁੰਦੇ ਆ। ਲੇਕਿਨ ਜਿਹੜੀ ਸਭ ਤੋਂ ਵੱਡੀ ਖੁੰਦਕ ਹੈ ਉਹਨਾਂ ਦੀ, ਉਹ ਇਹ ਹੈ ਕਿ ਭਾਰਤ ਜਿਹੜਾ ਹੈ ਉਹ russia ਤੋਂ ਤੇਲ ਲੈ ਰਿਹਾ। ਇਹਨਾਂ ਨੇ ਪਹਿਲਾਂ ਇੱਕ ਤਰੀਕ ਦਿੱਤੀ ਕਿ ਭਾਈ ਇਸ ਤਰੀਕ ਤੱਕ, ਅਗਸਤ ਦੇ ਐਂਡ ਤੱਕ ਤੁਸੀਂ ਉਹ ਤੋਂ ਤੇਲ ਲੈਣਾ ਬੰਦ ਕਰ ਦਿਓ, ਅਸੀਂ tariff ਨਹੀਂ ਲਾਵਾਂਗੇ। ਅਸੀਂ ਨਹੀਂ ਮੰਨੇ ਜੀ। ਹੁਣ ਕਿਉਂ ਨਹੀਂ ਮੰਨੇ, ਉਹਦੇ ਵੀ ਕਾਰਨ ਨੇ। ਅਮਰੀਕਾ ਕਹਿੰਦਾ ਜੀ ਵੈਨੇਜ਼ੁਏਲਾ ਤੋਂ ਤੇਲ ਨਹੀਂ ਲੈਣਾ, ਇਰਾਕ ਤੋਂ ਤੇਲ ਨਹੀਂ ਲੈਣਾ, ਈਰਾਨ ਤੋਂ ਤੇਲ ਨਹੀਂ ਲੈਣਾ, ਯਮਨ ਤੋਂ ਤੇਲ ਨਹੀਂ ਲੈਣਾ, ਪਰ ਭਾਈ ਕਿੱਥੋਂ ਲਈਏ? ਤੇਲ ਦੇ ਬਿਨਾਂ ਤਾਂ ਦੁਨੀਆ ਚੱਲਣੀ ਨਹੀਂ, ਕਿਸੇ ਦੀ ਵੀ ਨਹੀਂ ਚੱਲਣੀ। ਤੇ ਹੁਣ ਇਹਦੇ ਪਿੱਛੇ ਵੀ ਜਿਹੜੀ ਕਹਾਣੀ ਹੈ ਉਹ ਇਹ ਹੈ ਕਿ ਉਹਨਾਂ ਨੇ ਕਿਹਾ ਜੀ ਮੰਨ ਜੋ, ਅਸੀਂ ਨਹੀਂ ਮੰਨੇ, ਕਿਉਂਕਿ ਅਸੀਂ ਮੰਨ ਹੀ ਨਹੀਂ ਸਕਦੇ, ਸਾਡਾ ਦੇਸ਼ ਜਿਹੜਾ ਹੈ ਉਹ ਖੜ੍ਹ ਜੂਗਾ ਜੇ ਅਸੀਂ ਮੰਨ ਗਏ। ਹੁਣ ਇਹ ਜਿਹੜਾ ਤੇਲ ਵਾਲਾ ਉਹਨੇ ਪੰਗਾ ਪਾਇਆ, ਇਹਦੇ ਪਿੱਛੇ ਦੀ ਕਹਾਣੀ ਧਿਆਨ ਨਾਲ ਸੁਣਨਾ। ਦੋ ਹਜ਼ਾਰ ਬਾਈ india ਤਾਂ ਸਾਈਡ ਤੇ ਬੈਠਾ ਸੀ, india ਨਹੀਂ ਖਰੀਦਦਾ ਸੀ russia ਤੋਂ ਤੇਲ, ਕਰੂਡ ਆਇਲ, ਕੱਚਾ ਤੇਲ। india ਖਰੀਦਦਾ ਸੀਗਾ ਸਿਰਫ, ਸੋ ਧਿਆਨ ਨਾਲ ਸੁਣਨਾ, ਪੁਆਇੰਟ ਦੋ ਪਰਸੈਂਟ। india ਦੀ ਜਿੰਨੀ ਕੱਚੇ ਤੇਲ ਦੀ ਖਰੀਦ ਹੈ ਪੂਰੀ ਦੁਨੀਆ ਚੋਂ, ਉਹ ਚੋਂ ਸਿਰਫ ਉਹ ਪੁਆਇੰਟ ਦੋ, ਦੋ ਪਰਸੈਂਟ ਨਹੀਂ, ਪੁਆਇੰਟ ਦੋ ਪਰਸੈਂਟ, ਸੌ ਰੁਪਏ ਚੋਂ ਦੋ ਪੈਸੇ russia ਤੋਂ ਤੇਲ ਲੈਂਦਾ ਸੀ। ਯੂਕਰੇਨ ਤੇ russia ਦੀ ਹੋ ਗਈ ਲੜਾਈ, ਤੇ ਯੂ ਐਸ ਤੇ ਯੂਰਪ ਨੇ russia ਤੇ ਸੈਂਕਸ਼ਨਸ ਲਾਤੇ ਕਿ ਜੀ ਅਸੀਂ ਨਹੀਂ ਤੁਹਾਡੇ ਤੋਂ ਤੇਲ ਖਰੀਦਾਂਗੇ। ਦੋਨੋਂ ਜਿਹੜੇ ਵੱਡੇ ਦੇਸ਼ ਨੇ ਤੇ ਯੂਰਪੀਅਨ ਯੂਨੀਅਨ ਦਾ ਪੂਰਾ ਸੰਘ ਹੈ, ਸਾਰੇ ਯੂਰਪ ਦੇ ਕੰਟਰੀਜ਼, ਜੇ ਹੁਣ ਇਹ russia ਤੋਂ ਤੇਲ ਨਹੀਂ ਖਰੀਦਣਗੇ ਤੇ ਫੇਰ ਜਿਹੜੇ ਬਾਕੀ ਦੇ ਹੈਗੇ ਨੇ, ਇਹ 'ਚ ਇੱਕ ਟਰਮ ਆਉਂਦੀ ਆ OPEC, oil producing exporting countries, Saudi Arabia, U A E, ਹੋਰ ਪੰਜ ਕੰਟਰੀਜ਼ ਨੇ। ਹਾਲ ਦੀ ਘੜੀ 'ਚ ਪੰਜ ਕੰਟਰੀਜ਼ ਤੋਂ ਸ਼ੁਰੂ ਹੋਇਆ ਸੀ, ਹੁਣ ਦੀ ਘੜੀ 'ਚ ਤੇਰਾਂ ਕੰਟਰੀਜ਼ ਨੇ। ਤੇ ਫਿਰ ਸਾਰੇ ਜਣੇ ਉੱਥੋਂ ਖਰੀਦਣਗੇ। ਹੁਣ ਜੇ ਸਾਰੇ ਜਣੇ ਹੀ ਉੱਥੋਂ ਖਰੀਦਣਗੇ ਤਾਂ ਡਿਮਾਂਡ ਜ਼ਿਆਦਾ ਹੋ ਜੂਗੀ ਤੇ ਸਪਲਾਈ ਘਟ ਜੂਗੀ। ਫਿਰ ਕੀ ਹੋਊਗਾ? ਫਿਰ ਕਰੂਡ ਆਇਲ ਦਾ ਜਿਹੜਾ ਕੱਚਾ ਤੇਲ ਆ, ਉਹਦੇ ਪ੍ਰਾਈਸਿਸ ਜਿਹੜੇ ਨੇ ਉਹ ਵਧਣਗੇ। ਉਦੋਂ ਇਹੀ ਅਮਰੀਕਾ ਸੀ, ਇਹੀ ਅਮਰੀਕੀ ਸਰਕਾਰ ਸੀਗੀ ਜਿਹਨੇ ਕਿਹਾ ਕਿ ਜਿਹੜਾ ਭਾਰਤ ਹੈ ਤੇ china ਹੈ, ਇਹਨਾਂ ਨੇ ਬਹੁਤ ਵੱਡਾ ਰੋਲ ਪਲੇ ਕੀਤਾ ਹੈਗਾ ਕੱਚੇ ਤੇਲ ਦੀ ਕੀਮਤ ਨੂੰ ਸਟੇਬਲਾਈਜ਼ ਕਰਨ 'ਚ, ਵਧੇ ਨਾ। ਬਹੁਤ ਸਿੰਪਲ ਜਿਹਾ ਗਣਿਤ ਹੈ, ਧਿਆਨ ਨਾਲ ਸਮਝੋ। ਹੁਣ ਜੇ russia ਤੋਂ ਤੇਲ ਇਹਨਾਂ ਦੋਨਾਂ ਨੇ ਲੈਣਾ ਨਹੀਂ, ਤੇ ਜੇ russia ਦਾ ਤੇਲ ਕੋਈ ਨਹੀਂ ਲਊਗਾ ਤੇ ਉਹ ਖਾਲੀ ਪਿਆ ਰਿਹਾ, ਡਿਮਾਂਡ ਵੱਧ ਜੂਗੀ ਤੇ ਸਪਲਾਈ ਘਟ ਜੂਗੀ। ਫੇਰ ਆਏ india ਤੇ china ਪਿਕਚਰ 'ਚ, ਇਹਨਾਂ ਨੇ russia ਤੋਂ ਕਰੂਡ ਆਇਲ ਸਸਤੇ ਰੇਟਾਂ ਤੇ ਲੈਣਾ ਸ਼ੁਰੂ ਕਰਤਾ। ਹੁਣ russia ਵੀ ਸਸਤਾ ਦਊਗਾ। ਹੁਣ ਸਸਤਾ ਜਿਹੜਾ russia ਦਊਗਾ, ਇੱਕ ਤਾਂ ਇਸ ਕਰਕੇ ਦਊਗਾ ਕਿ ਉਹਦੀ ਲੋੜ ਹੈ। ਦੂਸਰਾ, ਉਹ ਸਸਤਾ ਇਸ ਕਰਕੇ ਦੇ ਰਿਹਾ ਸੀਗਾ ਕਿਉਂਕਿ india ਤੇ russia ਨੇ ਤੇਲ ਤੇ ਕੋਇਲਾ ਕੋਇਲੇ ਦਾ ਜਿਹੜਾ ਵਪਾਰ ਹੈ, ਉਹ ਆਪਸ ਦੇ ਵਿੱਚ ਰੁਪਈਆ, ਰੁਪੀਸ ਤੇ ਰੂਬਲ, ਜਿਹੜੀ ਕਿ russia ਦੀ ਕਰੰਸੀ ਹੈ, ਉਹਦੇ ਵਿੱਚ ਕਰਨਾ ਸ਼ੁਰੂ ਕਰਤਾ ਤੇ ਡਾਲਰ ਹੋ ਗਿਆ ਵਿੱਚੋਂ ਬਾਈਪਾਸ। ਇਹਦੇ ਵਾਸਤੇ ਵੀ ਇੱਕ ਅਕਾਊਂਟ, ਇੱਕ ਸਕੀਮ ਕੱਢੀ ਭਾਰਤ ਨੇ। ਉਹ ਸਕੀਮ ਸੀਗੀ S R V A account, special rupee vostro account. Detail 'ਚ ਇਸ ਅਕਾਊਂਟ ਬਾਰੇ ਅਲੱਗ ਵੀਡੀਓ 'ਚ ਤੁਹਾਨੂੰ ਸਮਝਾਉਂਗਾ। ਇਹ ਹੈਗਾ ਹੈ ਇੱਕ ਸਾਡੇ ਕੋਲ ਹਥਿਆਰ ਡਾਲਰ ਨੂੰ ਬਾਈਪਾਸ ਕਰਨ ਦਾ, ਡਾਲਰ ਨੂੰ ਡਾਲਰ ਤੋਂ ਬਚਣ ਦਾ ਜਾਂ ਡਾਲਰ ਨੂੰ ਖਤਮ ਕਰਨ ਦਾ। ਤੇ india ਤੇ china ਜਿਹੜੇ ਸੀਗੇ, ਉਹ russia ਦੇ ਤੇਲ ਦੀ ਖਪਤ ਕਰ ਰਹੇ ਸੀਗੇ ਤੇ ਜਿਹੜੇ ਬਾਕੀ ਜਗ੍ਹਾਵਾਂ ਤੋਂ ਤੇਲ ਆਂਦਾ ਸੀਗਾ, ਉਹ ਤੇਲ ਯੂਰਪ ਤੇ ਅਮਰੀਕਾ ਜਿਹੜੇ ਸੀਗੇ, ਉਹ ਯੂਜ਼ ਕਰ ਰਹੇ ਸੀਗੇ। ਹੁਣ ਜਿਹੜਾ trump ਜਨਾਬ ਨੇ, ਉਹਨਾਂ ਨੂੰ ਲੱਗ ਗਈਆਂ ਮਿਰਚਾਂ ਕਿ ਜੀ ਯੂਕਰੇਨ ਦੇ ਖਿਲਾਫ ਜਿਹੜਾ russia ਯੁੱਧ ਲੜ ਰਿਹਾ ਹੈ, ਉਹ india ਲੜਵਾ ਰਿਹਾ। china ਦੇ ਅੱਗੇ ਤਾਂ ਜਿਹੜਾ ਹੈਗਾ ਚੂੰ ਨਹੀਂ ਨਿਕਲਦੀ, ਕਿਉਂਕਿ china ਸੁਪਰ ਪਾਵਰ ਹੈ। ਹੁਣ ਉਹਦੇ ਕੋਲ ਅਰਥ ਐਲੀਮੈਂਟਸ ਨੇ, ਉਹਦੇ ਨਾਲ ਜੇ ਪੰਗਾ ਲੈਣਗੇ ਤਾਂ ਨੁਕਸਾਨ ਦੋਨਾਂ ਦਾ ਹੈ। ਇਹ india ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਲੇਕਿਨ ਹੁਣ india ਜਿਹੜਾ ਹੈਗਾ ਹੈ, ਵਰਲਡ ਦੀ ਚੌਥੀ ਸਭ ਤੋਂ ਵੱਡੀ ਇਕਨੋਮੀ ਹੈ। ਹੋਰ ਦੋ ਸਾਲਾਂ 'ਚ ਜਰਮਨੀ ਨੂੰ ਵੀ ਟੱਪ ਜੂਗਾ। ਫਿਰ ਪਹਿਲੇ ਨੰਬਰ ਤੇ ਅਮਰੀਕਾ, ਦੂਜੇ ਨੰਬਰ ਤੇ china ਤੇ ਤੀਜੇ ਨੰਬਰ ਤੇ ਆ ਜਾਊਗਾ ਆਪਣਾ ਭਾਰਤ। ਤੇ ਫਿਰ ਜੇ ਇਦਾਂ ਆਪਾਂ ਡਰਨ ਲੱਗ ਗਏ, ਫਿਰ ਤਾਂ ਚੱਲ ਗਿਆ ਕੰਮ। ਤੇ ਇਹਨੇ ਜਿਹੜਾ ਹੈਗਾ ਹੈ, ਸਾਨੂੰ ਕਹਿੰਦਾ ਹੈ ਕਿ ਜਿਹੜੀ ਯੂਕਰੇਨ ਦੀ ਵਾਰ ਹੈ, ਉਹ ਅਸੀਂ ਚਲਾ ਰਹੇ ਹਾਂ। ਭਾਈ, ਅਸੀਂ ਕਿੱਦਾਂ ਚਲਾ ਰਹੇ ਹਾਂ? ਤੁਸੀਂ ਚਲਾ ਰਹੇ ਹੋ। ਬਿਡਨ ਸਾਹਿਬ ਨੇ ਸ਼ੁਰੂ ਕੀਤੀ ਸੀਗੀ ਤੇ ਤੁਸੀਂ ਉਹਨੂੰ ਜਿਹੜਾ ਅੱਗੇ ਲੈ ਕੇ ਆਏ। ਇਹ ਤਾਂ ਤੁਸੀਂ ਦੇਖਦੇ ਨਹੀਂ ਕਿ ਯੂਕਰੇਨ ਦੀ ਵਾਰ ਸ਼ੁਰੂ ਕਦੋਂ ਹੋਈ ਸੀ, ਪੰਗਾ ਤੁਸੀਂ ਆਪ ਲਿਆ। ਹੁਣ ਨੈਟੋ ਹੈ, ਨੈਟੋ ਦੀ ਫੌਜਾਂ ਲਿਜਾ ਕੇ ਤੁਸੀਂ ਯੂਕਰੇਨ ਬਿਠਾਤੀਆਂ। ਯੂਕਰੇਨ ਦਾ ਬਾਰਡਰ russia ਦੇ ਨਾਲ ਲੱਗਦਾ ਤੇ ਤੁਸੀਂ ਜਿਹੜੀ ਨੈਟੋ ਦੀ ਫੌਜਾਂ ਨੇ russia ਦੇ ਸਿਰ ਦੇ ਉੱਤੇ ਲਿਆ ਕੇ ਰੱਖੋਗੇ ਤਾਂ russia ਚੁੱਪ ਬੈਠ ਜਾਊਗਾ? ਉਹ ਕਿਉਂ ਚੁੱਪ ਬੈਠੂਗਾ ਭਾਈ? ਤੇ ਯੂਕਰੇਨ ਨੂੰ ਤੂੰ ਵੀ ਕਿਹਨੇ ਲਾਈ ਸੀਗੀ? ਯੂ ਐਸ ਨੇ ਹੀ ਲਾਈ ਸੀਗੀ, ਭਾਈ ਤੂੰ ਆ, ਕੋਈ ਨਹੀਂ, ਅਸੀਂ ਤੇਰਾ ਬਚਾਅ ਕਰਾਂਗੇ। ਹੁਣ ਬਾਅਦ ਚੋਂ ਆਪਾਂ ਪਿੱਛੇ ਚਲੇ ਗਏ ਤੇ ਹੁਣ ਆਪਾਂ ਜਿਹੜਾ ਠੀਕਰਾ ਹੈਗਾ ਹੈ, ਉਹ india ਤੇ ਫੋੜਦੇ ਪਏ ਹੈਗੇ ਆ ਕਿ ਭਾਈ ਤੁਸੀਂ ਜਿਹੜਾ ਹੈ ਤੇਲ ਖਰੀਦਣਾ ਬੰਦ ਕਰੋ। ਤੁਸੀਂ ਜਿਹੜਾ ਤੇਲ ਖਰੀਦ ਰਹੇ ਹੋ, ਉਹਦੇ ਨਾਲ russia ਨੂੰ ਪੈਸਾ ਮਿਲਦਾ ਤੇ russia ਜਿਹੜਾ ਹੈ ਉਸ ਪੈਸੇ ਨਾਲ ਹਥਿਆਰ ਖਰੀਦਦਾ ਤੇ ਉਹ ਯੂਕਰੇਨ ਤੇ ਹਥਿਆਰ ਚਲਾ ਰਿਹਾ। ਹੁਣ ਇਹ ਤਾਂ ਜੀ ਦੁਨੀਆ ਨੂੰ ਦੱਸਣਾ। ਹੁਣ ਪਿਛਲੇ ਬਹੁਤ ਸਾਰੇ ਕਾਰਨ ਨੇ ਇਹਦੇ ਜਿਹੜੇ ਆਫੀਸ਼ੀਅਲ ਨਹੀਂ ਹੈਗੇ। ਹੁਣ ਸਭ ਤੋਂ ਵੱਡਾ ਕਾਰਨ ਆਪਰੇਸ਼ਨ ਸਿੰਦੂਰ ਹੋਇਆ, ਪਾਕਿਸਤਾਨ ਨਾਲ ਆਪਣੀ ਲੜਾਈ ਹੋਈ ਤੇ ਜੀ ਆਹ ਚੱਚਾ ਜਾਨ ਆ ਗਏ ਜੀ, ਮੈਂ ਬੰਦ ਕਰਾਇਆ, ਮੈਂ ਬੰਦ ਕਰਾਇਆ, ਮੈਂ ਬੰਦ ਕਰਾਇਆ। ਭਾਰਤ ਨੇ ਤਾਂ ਮੰਨਿਆ ਹੀ ਨਹੀਂ ਕਿ ਜੀ ਇਹਨੇ ਬੰਦ ਕਰਾਇਆ। ਤੇ ਇਹਦੇ ਵਿੱਚ ਹੁਣ trump ਦੀ ਸਾਖ ਜਿਹੜੀ ਸੀਗੀ, ਉਹਨੂੰ ਵੱਟਾ ਲੱਗਿਆ ਕਿ ਭਾਈ ਇਹ ਭਾਰਤ ਤਾਂ ਮੇਰੇ ਜਿਹੜਾ ਕਲੇਮ ਹੈਗਾ, ਦਾਅਵਾ ਹੈਗਾ, ਉਹਨੂੰ ਗਲਤ ਜਿਹੜਾ ਹੈਗਾ ਘੋਸ਼ਿਤ ਕਰ ਰਿਹਾ।
ਫੇਰ ਜੀ ਉਹਨਾਂ ਨੇ ਕਿਹਾ ਜੀ ਐਸ ਚਾਰ ਸੌ ਜਿਹੜਾ ਆਪਣਾ ਡਿਫੈਂਸ ਸਿਸਟਮ ਹੈ, ਜਿਹੜਾ ਮਿਜ਼ਾਈਲ ਨੂੰ ਐਂਟਰ ਨਹੀਂ ਹੋਣ ਦਿੰਦਾ, ਪਾਕਿਸਤਾਨ ਦੇ ਜਿੰਨੇ ਵੀ ਡਰੋਨ ਤੇ ਮਿਜ਼ਾਈਲ ਆਪਾਂ ਠਾ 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 ਕਰਤੇ ਬਿਨਾਂ ਐਂਟਰ ਹੋਏ, ਉਹ ਨਾ ਲਓ। ਅਸੀਂ ਕਿਉਂ ਨਾ ਲਈਏ, ਸਾਡਾ ਦੇਸ਼ ਉਹਨੇ ਬਚਾਇਆ। ਫੇਰ ਜਿਹੜਾ ਹੈਗਾ ਹੈ ਭਾਰਤ ਨੇ ਐਫ ਥਰਟੀ ਫਾਈਵ ਲੈਣ ਤੋਂ ਮਨਾ ਕਰਤਾ। ਹੁਣ ਐਫ ਥਰਟੀ ਫਾਈਵ ਲੈਣ ਤੋਂ ਮਨਾ ਇਸ ਕਰਕੇ ਕਰਤਾ, ਉਹਦੇ ਪਿੱਛੇ ਵੀ ਇੱਕ ਬੜਾ ਟੈਕਨੀਕਲ ਕਾਰਨ ਹੈ। ਹੁਣ ਐਫ ਥਰਟੀ ਫਾਈਵ ਅਸੀਂ ਲੈ ਤਾਂ ਲਈਏ, ਜਹਾਜ਼ ਤਾਂ ਵਧੀਆ, ਲੇਕਿਨ ਡੇਲੀ ਲੈਵਲ ਤੇ ਅਮਰੀਕਾ ਚੋਂ ਇੱਕ ਕੋਡ ਜਨਰੇਟ ਹੁੰਦਾ, ਉਹ ਕੋਡ ਉਹ 'ਚ ਪਊਗਾ ਤਾਂ ਜਹਾਜ਼ ਚੱਲੂਗਾ। ਚਲੋ ਜੀ ਸਾਡੀ ਸਪੋਜ਼ ਖੁਦਾ ਨਾ ਕਰੇ ਪਾਕਿਸਤਾਨ ਨਾਲ ਜੰਗ ਛਿੜ ਗਈ, ਇਹਨਾਂ ਨੇ ਤਾਂ ਕੋਡ ਹੀ ਨਹੀਂ ਦੇਣਾ, ਉਹ ਜਹਾਜ਼ ਦਾ ਕੀ ਕਰਾਂਗੇ, ਐਂ ਉਡਾਵਾਂਗੇ? ਜਹਾਜ਼ ਤਾਂ ਕਿਸੇ ਕੰਮ ਦਾ ਹੀ ਨਹੀਂ ਰਿਹਾ ਉਹ, ਜਦੋਂ ਉਹਨੇ ਪਾਕਿਸਤਾਨ ਵੱਲ ਜਾਣ ਹੀ ਨਹੀਂ ਦੇਣਾ। ਤੇ ਤੁਸੀਂ ਕਹੋਗੇ ਵੀ ਉਹ ਪਾਕ ਇੱਦਾਂ ਕਿਉਂ ਕਰੂਗਾ, ਇਹਦਾ ਭਰੋਸਾ ਨਹੀਂ ਜੀ। ਇਹ ਜਦੋਂ ਪਾਕਿਸਤਾਨ ਨਾਲ ਉੱਨੀ ਸੌ ਇਕਹੱਤਰ ਦੀ ਲੜਾਈ ਹੋਈ ਸੀਗੀ, ਬੰਗਲਾਦੇਸ਼ ਬਣਿਆ ਸੀਗਾ, ਤੇ ਉੱਥੇ ਵੀ ਯੁੱਧ ਬੇੜਾ ਲਾ ਕੇ ਖੜਾ ਕਰਤਾ ਸੀਗਾ। ਆਪਰੇਸ਼ਨ ਸਿੰਦੂਰ 'ਚ ਵੀ ਜਿਹੜੋ ਹੈਗਾ ਹੈ, ਇਹਨੇ ਇਹੀ ਕਿਹਾ ਕਿ ਜੀ, ਇਹਨੇ ਕੀ ਕਿਹਾ, ਇਹਨੇ ਕਿਹਾ ਕਿ ਵੀ ਬੰਦ ਕਰ ਦਿਓ। ਬਾਅਦ ਚੋਂ ਕਹਿੰਦਾ ਜੀ ਮੈਂ ਪਾਕਿਸਤਾਨ, ਹੋ ਸਕਦਾ ਪਾਕਿਸਤਾਨ ਚੋਂ ਇੰਨਾ ਕੁ ਤੇਲ ਨਿਕਲੇ ਕਿ ਕੱਲ੍ਹ ਨੂੰ india ਨੂੰ ਪਾਕਿਸਤਾਨ ਤੋਂ ਤੇਲ ਲੈਣਾ ਪਵੇ। ਇਹ ਕਿਸੇ ਦਾ ਨਹੀਂ ਸਗਾ ਜੀ, ਇਹ ਸਿਰਫ ਆਪਣਾ ਸਗਾ, ਹੋਰ ਕਿਸੇ ਦਾ ਸਗਾ ਨਹੀਂ ਹੈਗਾ। ਹੁਣ india ਲੈਣਾ ਚਾਹੁੰਦਾ ਹੈ S U fifty seven, F thirty five ਦੀ ਜਗ੍ਹਾ ਐਸ ਯੂ ਫਿਫਟੀ ਸੈਵਨ ਲਵਾਂਗੇ russia ਕੋਲੋਂ, ਇਹ ਵੀ ਕਾਰਨ ਹੈਗਾ। ਫਿਰ ਇੱਕ ਹੋਰ ਕਾਰਨ ਹੈ, india ਜਿਹੜਾ ਹੈਗਾ ਹੈ ਉਹ ਕ੍ਰਿਪਟੋ ਕਰੰਸੀ ਤੇ ਬਿਟਕੋਇਨ ਨੂੰ ਜ਼ਿਆਦਾ ਪ੍ਰਮੋਟ ਨਹੀਂ ਕਰਦਾ। ਜਿਹੜੀ ਸਭ ਤੋਂ ਵੱਡੀ ਕੰਪਨੀ ਹੈ ਬਿਟਕੋਇਨ ਦੀ, ਕ੍ਰਿਪਟੋ ਕਰੰਸੀ ਦੀ, ਉਹਦੇ ਵਿੱਚ trump ਦੇ ਫੈਮਿਲੀ ਮੈਂਬਰਸ ਦਾ ਬਹੁਤ ਵੱਡਾ ਸਟੇਕ ਹੈ। india ਇੱਕ ਸੌ ਚਾਲੀ ਕਰੋੜ ਹੈ, ਇਹੀ ਇੱਕ ਸੌ ਚਾਲੀ ਕਰੋੜ ਸਾਡੇ ਵਾਸਤੇ ਵਰਦਾਨ ਹੈ, ਇਹੀ ਇੱਕ ਸੌ ਚਾਲੀ ਕਰੋੜ ਸਾਡੇ ਵਾਸਤੇ ਸ਼ਰਾਪ ਹੈ। ਵਰਦਾਨ ਕਾਹਤੋਂ ਹੈ? ਦੁਨੀਆ ਨੂੰ ਸਾਡੀ ਲੋੜ ਹੈ ਖਪਤ ਕਰਨ ਵਾਸਤੇ, ਅਸੀਂ ਜੋ ਬਣਾਉਂਦੇ ਹਾਂ ਆਪ ਹੀ ਖਾ ਜਾਂਦੇ ਹਾਂ। ਤੇ ਅਭਿਸ਼ਾਪ ਇੱਕ ਸੌ ਚਾਲੀ ਕਰੋੜ ਦਾ ਢਿੱਡ ਪਾਲਣਾ ਕਿਹੜਾ ਸੌਖਾ, ਜਿਹੜੀ ਆਪਣੀ ਵੈਲਫੇਅਰ ਸਕੀਮਾਂ ਨੇ ਉਹ ਇੱਕ ਸੌ ਚਾਲੀ ਕਰੋੜ ਤੱਕ ਨਹੀਂ ਪਹੁੰਚ ਪਾਉਂਦੀਆਂ। ਫਿਰ ਹਿੰਡਨਬਰਗ ਦੀ ਰਿਪੋਰਟ ਆਈ ਸੀਗੀ, ਜਿਹਦੇ 'ਚ ਅਦਾਨੀ ਜਿਹੜਾ ਹੈਗਾ ਆਪਣਾ ਬਿਜ਼ਨਸਮੈਨ, ਉਹਨੂੰ ਜਿਹੜਾ ਹੈਗਾ ਉਹ 'ਤੇ ਆਰੋਪ ਲੱਗੇ ਸੀਗੇ। ਅਦਾਨੀ ਉਹਨਾਂ ਆਰੋਪਾਂ 'ਚੋਂ ਨਿਕਲ ਗਿਆ ਤੇ ਉਹਨੂੰ ਜ਼ਿਆਦਾ ਜਿਹੜਾ ਇਫੈਕਟ ਹੈ ਉਹ ਨਹੀਂ ਪਿਆ। ਹੁਣ ਇਹ ਸਾਰੇ ਕਾਰਨ ਨੇ, ਇਹ ਸਾਰੀ ਖੁੰਦਕਾਂ ਨੇ ਜਿਹੜਾ ਉਹ ਅਮਰੀਕਾ ਹੈ india ਤੇ ਕੱਢ ਰਿਹਾ ਹੈਗਾ। ਬਾਕੀ ਜੀ trump ਦਾ ਕੋਈ ਭਰੋਸਾ ਨਹੀਂ, ਉਹ ਦੋ ਮਹੀਨੇ ਨੂੰ ਕਹਿੰਦਾ ਹੈ ਜੀ ਵੀ ਅਸੀਂ ਤਾਂ ਨਹੀਂ ਕਰ ਸਕਦੇ। ਹੁਣ ਅੱਜ ਮੈਂ ਇਹ ਬਣਾ ਰਿਹਾ ਵੀਡੀਓ ਤੇ ਅੱਜ ਹੀ ਜਿਹੜਾ ਹੈਗਾ ਹੈ ਬਿਆਨ ਆਇਆ ਕਿ ਬਈ india ਤੇ ਪੰਜਾਹ ਪਰਸੈਂਟ tariff ਲਾਣਾ ਬਹੁਤ ਵੱਡੀ ਗੱਲ ਸੀ ਔਰ ਬੜੀ ਹੀ ਮਤਲਬ ਮੈਨੂੰ ਇਹ ਡਿਸੀਜਨ ਲੈਣ 'ਚ ਬੜਾ ਔਖਾ ਹੋਇਆ, ਤੇ ਉੱਦਾਂ ਭਾਰਤ ਨਾਲ ਸਾਡੇ ਜਿਹੜੇ ਰਿਸ਼ਤੇ ਨੇ ਉਹ ਚੰਗੇ ਨੇ ਤੇ ਅਸੀਂ ਵਾਪਸ ਉਹ ਰਿਸ਼ਤਿਆਂ ਤੇ ਆ ਜਾਵਾਂਗੇ। ਵੇਟ ਕਰੋ ਹੋਰ ਮਹੀਨੇ ਦੋ ਮਹੀਨੇ, ਇਹ tariff ਜਿਹੜੇ ਨੇ ਇਹਨਾਂ ਨੂੰ ਵਾਪਸ ਲੈਣੇ ਹੀ ਪੈਣੇ ਨੇ, ਕਿਉਂਕਿ ਜਿਹੜਾ ਭਾਰਤ ਹੈ ਅੱਜ ਇਹਨਾਂ ਦਾ ਹੀ ਇੱਕ ਜਿਹੜਾ ਰਿਪਰੈਜ਼ੈਂਟੇਟਿਵ ਹੈ, ਇਹਨਾਂ ਦਾ ਹੀ ਅਫੀਸ਼ੀਅਲ ਕਹਿੰਦਾ ਹੈਗਾ ਕਿ ਜਿਹੜਾ ਭਾਰਤ ਹੈ, ਇਹਨਾਂ ਦਾ ਨਾ ਮੇਨ, ਇਹਨੇ ਇੱਕ ਹੋਰ ਪੋਸਟ ਪਾਈ ਸੀਗੀ, ਸ਼ਾਇਦ ਤੁਸੀਂ ਵੀ ਸੁਣੀ ਹੋਵੇ, "We have lost Russia and India to China." ਅਸੀਂ russia ਤੇ india ਨੂੰ ਖੋਤਾ china ਦੇ ਵੱਲ। ਇਹ ਸਭ ਤੋਂ ਜ਼ਿਆਦਾ ਡਰਦੇ china ਕੋਲੋਂ ਹੈ, russia ਕੋਲੋਂ ਨਹੀਂ ਡਰਦੇ ਇਹ। russia ਕੋਲ ਤਾਂ ਖੁੰਦਕ ਹੈ ਇਹਨਾਂ ਦੀ, russia ਕੋਲੋਂ ਨਹੀਂ ਡਰਦੇ, ਕਿਉਂਕਿ ਇਹਨਾਂ ਨੇ russia ਨੂੰ ਤੋੜਤਾ ਸੀਗਾ। U S S R, United Soviet ਜਿਹੜੀ ਯੂਨੀਅਨ ਸੀਗੀ, ਉਹਦੇ ਟੋਟੇ ਟੋਟੇ ਕਰਤੇ ਸੀ। ਇਹ ਡਰਦੇ ਆ china ਤੋਂ। ਕਿਉਂ ਡਰਦੇ ਆ china ਤੋਂ? Because ਉਹ ਨੰਬਰ ਦੋ ਹੈ ਤੇ ਉਹ ਨੰਬਰ ਇੱਕ ਵੀ ਆ ਸਕਦਾ ਹੈਗਾ। ਤਾਂ ਕਰਕੇ ਇਹ ਕਹਿੰਦੇ ਨੇ ਕਿ ਜੇ ਦੁਨੀਆ 'ਚ ਬੈਲੈਂਸ ਬਣਾਉਣਾ ਹੈ, ਉਹ ਬੈਲੈਂਸ ਜਿਹੜਾ ਹੈ ਉਹ ਇੱਕੋ ਹੀ ਦੇਸ਼ ਬਣਾ ਸਕਦਾ, ਉਹ ਹੈਗਾ ਭਾਰਤ। ਤਾਂ ਕਰਕੇ ਇਹਨਾਂ ਨੇ tariff ਵਾਪਸ ਲੈਣੇ ਆ ਤੇ ਇਹ ਜਿਹੜਾ ਹੈ ਭਾਰਤ ਨੂੰ ਆਪਣੇ ਵੱਲ ਖਿੱਚਣਾ ਇਹਨਾਂ ਦੀ ਪ੍ਰਾਇਓਰਿਟੀ ਹੈ। ਇਹ ਨਹੀਂ ਚਾਹੁੰਦੇ ਕਿ ਅਸੀਂ china ਵੱਲ ਜਾਈਏ। ਉਹ ਗੱਲ ਅਲੱਗ ਹੈ, ਜਦੋਂ ਇਹਨੇ ਸੈਂਕਸ਼ਨ ਲਾਏ, india ਵੀ china ਚਲਾ ਗਿਆ, russia ਵੀ ਉੱਥੇ ਜਿਹੜੀ ਮੀਟ ਸੀਗੀ ਉੱਥੇ ਮਿਲਣ ਚਲੇ ਗਏ ਤੇ ਤਿੰਨੋਂ ਜਣੇ ਜਿਹੜੇ ਨੇ ਉਹ ਇਕੱਠੇ ਹੋ ਗਏ। ਤੇ ਆ ਇਹ ਇਹ ਜਿਹੜਾ ਸਿਸਟਮ ਹੈ ਨਾ, ਇਹਦੇ ਕਰਕੇ ਡਰਨ ਦੀ ਲੋੜ ਨਹੀਂ। trump ਚਾਚਾ ਜਿਹੜਾ ਹੈਗਾ ਹੈ ਕੁਛ ਨਹੀਂ ਕਰਦਾ। ਆਪਾਂ ਜਿਹੜਾ ਹੈਗਾ ਹੈ ਇਸ ਜਿਹੜੀ ਆਪਣੀ ਇਹ ਸਿਸਟਮ ਹੈ, ਇੱਥੋਂ ਨਿਕਲਾਂਗੇ। ਔਰ india ਜਿਹੜਾ ਹੈ ਡਾਲਰ ਨੂੰ ਬਾਈਪਾਸ ਕਰਨ ਵਾਸਤੇ ਬਹੁਤ ਕੁਝ ਕਰ ਰਿਹਾ। ਉਹਦੇ ਵਾਸਤੇ ਇੱਕ ਸੈਪਰੇਟ ਵੀਡੀਓ ਬਣਾਵਾਂਗੇ। ਅਸੀਂ ਬਹੁਤ ਸਾਰੇ ਕੰਟਰੀਜ਼ ਦੇ ਨਾਲ ਰੁਪਈਏ ਦੇ ਵਿੱਚ ਟ੍ਰੇਡ ਕਰ ਰਹੇ ਹਾਂ। ਮੈਂ ਪਹਿਲਾਂ ਵੀ ਵੀਡੀਓ 'ਚ ਬੋਲਿਆ, S R V A account ਜਿਹੜਾ ਹੈਗਾ ਹੈ ਉਹ ਖੋਲ੍ਹਿਆ ਹੈ। ਅਗਸਤ ਪੰਜ ਤੋਂ ਬਾਅਦ ਉਹਦੇ ਵਿੱਚ ਹੋਰ ਚੇਂਜਸ ਆਏ ਨੇ ਤੇ ਉਹਦੇ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਜਿਹੜਾ ਹੈਗਾ ਹੈ ਡਿਸਕਸ ਕਰਾਂਗੇ। ਤੇ ਮੈਂ ਨਾ ਇੱਕ ਹੋਰ ਚੀਜ਼ ਨਾਲ ਤੁਹਾਡੇ ਨਾਲ ਡਿਸਕਸ ਕਰਨਾ ਚਾਹੂੰਗਾ। ਮੈਨੂੰ ਨਹੀਂ ਲੱਗਦਾ ਕਿ ਬਹੁਤੇ ਜਣਿਆਂ ਨੂੰ ਉਹ ਪਤਾ, ਮੈਨੂੰ ਵੀ ਨਹੀਂ ਪਤਾ ਸੀ, ਮੈਂ ਵੀ ਰਿਸਰਚ ਕੀਤੀ ਤੇ ਮੈਨੂੰ ਪਤਾ ਲੱਗਿਆ ਕਿ ਸਾਰੇ ਜਣੇ ਯੂ ਐਸ ਤੋਂ ਡਰਦੇ ਕਿਉਂ ਹੈ। ਤੁਸੀਂ ਕਹੋਗੇ ਜੀ ਉਹ ਤਾਂ ਸੁਪਰ ਪਾਵਰ ਹੈ ਜਾਂ ਉਹਦੇ ਕੋਲ ਜਿਹੜਾ ਹੈ ਨਿਊਕਲੀਅਰ ਬੰਬ ਹੈ। ਸਾਰਿਆਂ ਕੋਲ ਹੈ, ਸਾਡੇ ਕੋਲ ਵੀ ਹੈ, ਪਾਕਿਸਤਾਨ ਵਰਗੇ ਕੋਲ ਹੈਗਾ। ਰੀਜ਼ਨ ਉਹ ਨਹੀਂ ਹੈਗਾ। ਇਹਦਾ ਰੀਜ਼ਨ ਜਿਹੜਾ ਹੈ ਬਹੁਤ ਪੁਰਾਣਾ ਹੈ, ਵਰਲਡ ਵਾਰ ਟੂ ਦੇ ਟਾਈਮ ਦਾ। ਉਸ ਤੋਂ ਬਾਅਦ ਉੱਨੀ ਸੌ ਇਕਹੱਤਰ ਦੇ ਵਿੱਚ ਇੱਕ ਰੀਜ਼ਨ ਹੈ। ਇਹਦੇ ਵਾਸਤੇ ਮੈਂ ਤੁਹਾਡੇ ਵਾਸਤੇ ਅਲੱਗ ਵੀਡੀਓਜ਼ ਬਣਾਉਂਗਾ, ਕਿਉਂਕਿ ਇਹ ਲੰਬਾ ਟੌਪਿਕ ਹੈ, ਇਹਦੇ ਵਿੱਚ ਆਪਾਂ ਉਹਨੂੰ ਮਿਕਸ ਨਹੀਂ ਕਰਾਂਗੇ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ, ਤੁਹਾਨੂੰ ਲੱਗਿਆ ਕਿ ਤੁਹਾਨੂੰ ਕੋਈ ਜਾਣਕਾਰੀ ਮਿਲੀ ਹੈ ਪ੍ਰੈਜ਼ੈਂਟ ਸਿਨਾਰੀਓ ਦੀ ਤੇ ਪਾਸਟ ਦੀ, ਤਾਂ ਦਬਾ ਕੇ ਜਿਹੜਾ ਹੈਗਾ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਹੌਸਲਾ ਦਿਓ। ਵਿਊਜ਼ ਵਧਾਓਗੇ ਤਾਂ ਲੱਗੂਗਾ ਕਿ ਹਾਂ ਕੋਈ ਫਾਇਦਾ ਹੈਗਾ, ਗੱਲ ਮੇਰੀ ਪਹੁੰਚ ਰਹੀ ਹੈ ਲੋਕਾਂ ਤੱਕ ਕਿ ਨਹੀਂ ਪਹੁੰਚ ਰਹੀ। ਤੇ ਇਦਾਂ ਹੀ ਜਿਹੜਾ ਹੈ ਚੈਨਲ ਨੂੰ ਸਪੋਰਟ ਕਰੋ, ਜੇ ਵੀਡੀਓ ਲਾਈਕ ਕਰਦੇ ਹੋ ਤਾਂ ਉਹਨੂੰ ਸ਼ੇਅਰ ਕਰੋ। ਤੁਹਾਡਾ ਆਪਣਾ Tarunbhartwal, ਪਿਆਰ ਭਰੀ ਸਤਿ ਸ਼੍ਰੀ ਅਕਾਲ।